ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ASI Vijay Kumar.
ਕਿਹੜੇ ਥਾਣੇ ਤੋਂ?
Division number 2 Jalandhar.
Sir, ਅੱਜ ਕੀ ਵਾਕਿਆ ਕੀ ਹੋਇਆ ਸੀ?
ਸਭ ਤੋਂ ਪਹਿਲਾਂ ਮੈਂ ਪ੍ਰੈਸ ਵੀਰਾਂ ਦਾ ਧੰਨਵਾਦ ਕਰਦਾ ਜੋ ਇਸ ਟਾਈਮ ਤੇ ਆਏ ਆਪਣੇ ਪਾਸ।
ਜੀ।
ਠੀਕ ਨਹੀਂ, ਤੇ ਇਹਦੇ ਵਿੱਚ ਇਹ ਹੈ ਕਿ ਮੈਂ ਤੇ ਮੇਰੇ ਸਾਥੀ ਬਾਹਰ ਸੀ ਪੈਟਰੋਲਿੰਗ ਤੇ, ਆਪਣੇ ਪਟੇਲ ਚੌਂਕ ਹਾਜ਼ਰ ਸੀ।
ਜੀ।
ਤੇ ਆਪਾਂ ਨੂੰ ਕੋਈ ਥਾਣਿਓਂ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੇ ਰਿਹਾਇਸ਼ੀ ਕੁਆਟਰ ਹੈਗੇ ਆ ਡਿਵੀਜ਼ਨ ਨੰਬਰ 2 ਦੇ ਵਿੱਚ, ਪਾਰਕਿੰਗ 'ਚ ਗੱਡੀ ਖੜੀ ਆ।
ਜੀ।
ਉੱਥੇ ਆਪਣੇ SI Bhupinder Singh, sub inspector C staff ਦਿਹਾਤੀ ਜਲੰਧਰ, ਤੇ ਜਿਨ੍ਹਾਂ ਦੇ ਅਚਾਨਕ ਗੋਲੀ ਲੱਗਣ ਕਾਰਨ ਉਹਨਾਂ ਦੀ ਮੌਤ ਹੋ ਗਈ ਆ, ਮੌਕੇ ਤੇ ਪੁੱਜ ਕੇ ਕਾਰਵਾਈ ਕਰੋ। ਆਪਾਂ ਮੌਕੇ ਤੇ ਪੁੱਜੇ, ਮੌਕੇ ਤੋਂ ਉਹਨਾਂ ਦੀ ਵਾਈਫ ਜਿਹੜੀ ਆ ਉਹ ਆ ਗਈ ਸੀ, ਵਾਈਫ ਉਹਨਾਂ ਦੀ ਹਾਜ਼ਰ ਆਈ ਆ ਤੇ ਉਹਨਾਂ ਦੀ ਹਾਜ਼ਰੀ।
ਇਹ ਤੁਹਾਡੇ ਵੱਲੋਂ ਇਤਲਾਹ ਕੀਤੀ ਗਈ ਸੀ ਉਹਨਾਂ ਨੂੰ?
ਹਾਂਜੀ, ਮੌਕੇ ਤੇ ਵਾਈਫ ਉਹਨਾਂ ਦੀ ਹਾਜ਼ਰ ਆਈ, ਭੁਪਿੰਦਰ ਕੌਰ, ਕੁਲਵੰਤ ਕੌਰ। ਤੇ ਮੌਕੇ ਤੇ ਹੀ ਆ ਸਾਡੇ ਜਿਹੜੇ ਸੀਨੀਅਰ ਅਫਸਰ ਵੀ ਆਏ, ਉਹਨਾਂ ਦੀ ਹਾਜ਼ਰੀ ਆਪਾਂ ਜਿਹੜੀ ਮੁਲਾਜ਼ਾ ਮੌਕਾ ਕਰਕੇ ਡੈੱਡ ਬੋਡੀ ਸਿਵਲ ਹਸਪਤਾਲ ਜਲੰਧਰ ਪਹੁੰਚਾ ਦਿੱਤੀ ਆ।
ਰਿਵੋਲਵਰ ਕੋਈ
ਤੇ ਜਿਹੜਾ ਉਹ ਅਚਾਨਕ ਜੇ ਗੱਡੀ ਦੇ ਵਿੱਚ ਹੀ ਆਪਣਾ 9 mm ਪਿਸਟਲ ਜਿਹੜਾ ਆਪਣਾ ਜਿਹੜਾ ਗੱਡੀ ਸਫਾਈ ਕਰ ਰਿਹਾ ਸੀ ਵਿੱਚ ਪਿਸਟਲ ਦੀ, ਉਹ ਅਚਾਨਕ ਗੋਲੀ ਲੱਗਣ ਨਾਲ ਜਿਹਦੇ ਉਹਦੇ ਸਿਰ 'ਚ ਗੋਲੀ ਲੱਗੀ ਆ, ਜਿਸ ਨਾਲ ਉਹਦੀ ਮੌਤ ਹੋਈ ਆ।
ਸਰ,
ਸਰ, ਵੈਪਨ ਸਰਕਾਰੀ ਸੀਗਾ ਜੀ?
ਹਾਂ, ਸਰਵਿਸ।
ਸਰਵਿਸ ਵੈਪਨ ਸੀਗਾ।
ਪਿਸਟਲ ਸੀ, ਹਾਂ, ਸਰਵਿਸ ਪਿਸਟਲ ਸੀਗਾ।
ਤੇ ਸਰ, ਇਹ ਕਿੰਨੇ ਕੁ ਵਜੇ ਦਾ ਵਾਕਿਆ, ਕਿੰਨੇ ਕੁ ਵਜੇ ਦਾ ਜੀ?
ਇਹ ਆਪਾਂ ਨੂੰ ਇਨਫੋਰਮੇਸ਼ਨ 7 ਵਜੇ ਮਿਲੀ ਆ।
ਜੀ।
ਲੇਕਿਨ ਉਹਨਾਂ ਨੂੰ ਸੀ ਸਟਾਫ ਵਾਲਿਆਂ ਨੂੰ ਜਿਹੜੇ ਆ ਉਹਨਾਂ ਨੂੰ 6:30 ਵਜੇ ਕਹਿੰਦੇ ਪਤਾ ਲੱਗਾ ਸਾਨੂੰ।
ਸਰ, ਕਿੰਨੀ ਦੇਰ ਤੋਂ ਇੱਥੇ ਤੈਨਾਤ ਸੀਗੇ?
ਤੈਨਾਤ ਤਾਂ ਇਹ ਪ੍ਰੋਪਰ ਤਾਂ ਸੀ ਸਟਾਫ ਵਾਲਿਆਂ ਨੂੰ ਪਤਾ, ਉਹਨਾਂ ਦੇ ਦਿਹਾਤੀ ਜਿਹੜਾ ਇੰਸਪੈਕਟਰ ਲੱਗੇ ਜਾਂ ਬਾਲੀ ਸਾਹਿਬ, ਉਹਨਾਂ ਨੂੰ ਪਤਾ।
ਜੀ।
ਇਹਦੇ ਬਾਰੇ ਆਪਾਂ ਇਹ ਡੂੰਘਾਈ ਨਾਲ ਕਰਨੀ ਆ।
ਤੇ ਸਰ
ਸਰ, ਇਹਨਾਂ ਦੀ ਗੱਡੀ ਜਿਹੜੀ ਸੀਏ ਦਿਹਾਤੀ ਦੇ ਬਾਹਰ ਹੀ ਲੱਗੀ ਹੋਈ ਸੀਗੀ?
ਗੱਡੀ ਜਿਹੜੀ ਆ ਪਾਰਕਿੰਗ ਵਿੱਚ ਲੱਗੀ।
ਸੀਏ ਦਿਹਾਤੀ ਦੇ ਬਾਹਰ ਹੀ ਲੱਗੀ ਸੀ?
ਰਿਹਾਇਸ਼ੀ ਕੁਆਟਰ।
ਸਰ, ਕੋਈ ਸੀਸੀਟੀਵੀ ਫੋਟੋ ਵਗੈਰਾ ਸਾਹਮਣੇ ਆਇਆ?
ਨਹੀਂ, ਇੱਥੇ ਸੀਸੀਟੀਵੀ ਕੈਮਰੇ ਐ ਨਹੀਂ, ਫੁਟੇਜ ਕੋਈ ਨਹੀਂ ਆਇਆ।
ਅੱਛਾ।
ਹਾਂਜੀ। ਤੇ ਬਾਕੀ ਜੋ ਵੀ ਅਜੇ ਤਾਂ ਫਿਲਹਾਲ ਜਿਹੜੀ ਹੈ ਇਹਦੀ ਆਪਾਂ ਡੈੱਡ ਬੋਡੀ ਸਿਵਲ ਹਸਪਤਾਲ ਜਲੰਧਰ ਕਰਾਈ ਹੋਈ ਆ ਡੈੱਡ ਹਾਊਸ 'ਚ।
ਸਰ, ਕਾਰਵਾਈ ਕੀ ਹੋਏਗੀ ਇਹਨਾਂ ਉੱਪਰ?
ਕਾਰਵਾਈ ਫਿਲਹਾਲ ਤਾਂ ਇਹਦੀ ਜਾਂ 174 CrPC ਦੀ ਕਾਰਵਾਈ ਅਮਲ 'ਚ ਲਿਆ ਰਹੇ ਆ ਕਿ ਅਚਾਨਕ
ਨਹੀਂ, ਇਹਨਾਂ ਦੀ ਵਾਈਫ ਨੇ ਕੁਝ ਦੱਸਿਆ ਕੋਈ?
ਜਿਹੜੀ ਵਾਈਫ ਨੇ ਜੇ ਬਿਆਨ ਹੈ, ਸਟੇਟਮੈਂਟ, ਉਹਦੇ ਆਧਾਰ ਤੇ ਕਾਰਵਾਈ ਹੋਣੀ ਹੈ।
ਸਰ, ਇਹਦੇ ਵਿੱਚ
ਉਹਨਾਂ ਕੋਈ ਗੱਲ ਕੀਤੀ, ਉਹਨਾਂ ਕੋਈ ਦੱਸਿਆ ਕਿ ਕੋਈ ਕਾਰਨ ਤਾਂ ਨਹੀਂ ਸੀ ਘਰ ਕੋਈ ਇੱਦਾਂ ਦਾ ਕੋਈ ਪ੍ਰੋਬਲਮ ਤਾਂ ਨਹੀਂ ਸੀ?
ਨਹੀਂ, ਕੋਈ ਕਾਰਨ ਤਾਂ ਇੰਨਾ ਕੋਈ ਹੈ ਨਹੀਂ ਸੀ। ਉਹਦੀ ਮਦਰ ਦਾ ਸੀ ਪਹਿਲਾਂ, ਮਦਰ ਦੀ ਹੋਈ ਸੀ ਕਹਿੰਦੇ, ਤੇ ਉਹਦੇ ਕਰਕੇ ਉਹ ਥੋੜਾ ਜਿਹਾ ਮਦਰ ਕਰਕੇ।
ਡਿਪਰੈਸ ਸੀਗੇ ਜੀ?
ਹਾਂਜੀ।
ਹਾਲੇ ਉਹਨਾਂ ਦੀ ਮਿਸਿਸ ਦਾ ਕੋਈ ਬਿਆਨ ਵਗੈਰਾ ਨਹੀਂ ਆਇਆ?
ਉਹ ਹਜੇ ਸਦਮੇ 'ਚ ਹੋਣ ਕਰਕੇ ਉਹਨੇ ਬਿਆਨ ਨਹੀਂ ਲਿਖਾਇਆ ਜੀ। ਆਏ ਸੀ, ਉਹ ਕਹਿੰਦੇ ਸੁਬਾਹ ਬਿਆਨ ਲਿਖਾ।
ਸਰ, ਕਿਹੜੀ ਜਗ੍ਹਾ ਦੇ ਰਹਿਣ ਵਾਲੇ ਆ?
ਇਹ ਭੋਗਪੁਰ ਦੇ ਰਹਿਣ ਵਾਲੇ ਸੀ।
ਭੋਗਪੁਰ ਦੇ।
ਉਹਨਾਂ ਦੀ ਮਦਰ ਦਾ ਕੀ ਕਹਿਣਾ?
ਇਹ ਨਹੀਂ, ਵਾਈਫ ਉਹਨਾਂ ਦੀ ਦਾ।
ਨਹੀਂ, ਉਹਨਾਂ ਦੀ ਮਦਰ ਨਾਲ ਗੱਲਬਾਤ ਹੋਈ ਹੈ?
ਨਹੀਂ, ਜਿਹੜੀ
ਮਦਰ ਦੀ ਡੈਥ ਹੋ ਗਈ ਸੀ ਤਾਂ ਉਹਦੇ ਕਰਕੇ ਡਿਪਰੈਸ 'ਚ ਸੀਗੇ ਨਾ ਉਹ ਸਰ?
ਵਾਈਫ ਆਈ ਸੀ ਉਹਨਾਂ ਦੀ।